ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਇਜ਼ਰਾਈਲ ਈਰਾਨ ਜੰਗ ਵਿਚਾਲੇ ਅਮਰੀਕੀ ਦੂਤਾਵਾਸ ਤੇ ਹੋ ਗਿਆ ਮਿਜ਼ਾਈਲ ਹਮਲਾ। ਸੁਖਬੀਰ ਬਾਦਲ ਨੇ ਰਤਨ ਕਮਾਲਪੁਰੀ ਨੂੰ ਵੱਡੀ ਜ਼ਿੰਮੇਵਾਰੀ ਦੇਣ ਦਾ ਦਿੱਤਾ ਭਰੋਸਾ। G7 ਸੰਮੇਲਨ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੈਲਗਰੀ ਪਹੁੰਚੇ। ਮਾਡਲ ਸ਼ੀਤਲ ਕਤਲ ਕੇਸ 'ਚ ਵੱਡਾ ਖੁਲਾਸਾ, ਪੁਲਿਸ ਨੇ ਦੋਸ਼ੀ ਕੀਤਾ ਕਾਬੂ। ਸੋਸ਼ਲ ਮੀਡੀਆ ਇਨਫਲੂਐਂਸਰ ਦੀਪਿਕਾ ਲੂਥਰਾ ਦਾ ਇੰਸਟਾਗ੍ਰਾਮ ਅਕਾਊਂਟ ਬੰਦ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਇਜ਼ਰਾਈਲੀ ਏਅਰ ਫੋਰਸ ਨੇ ਬੀਤੇ ਦਿਨੀ ਈਰਾਨ ਦੇ ਮਿਜ਼ਾਈਲ ਲਾਂਚਰਾਂ ਨਾਲ ਲੱਦੇ ਕਈ ਟਰੱਕਾਂ ਨੂੰ ਨਿਸ਼ਾਨਾ ਬਣਾਇਆ। ਈਰਾਨ ਨੇ ਐਤਵਾਰ ਰਾਤ ਇਜ਼ਰਾਈਲੀ ਰਾਜਧਾਨੀ ਤੇਲ ਅਵੀਵ ਤੇ ਬੈਲਿਸਟਿਕ ਮਿਜ਼ਾਈਲਾਂ ਦਾਗੀਆਂ। ਇਜ਼ਰਾਈਲ ਤੇ ਈਰਾਨ ਵਿਚਾਲੇ 13 ਜੂਨ ਤੋਂ ਲਗਾਤਾਰ ਚੌਥੇ ਦਿਨ ਸੰਘਰਸ਼ ਜਾਰੀ ਰਿਹਾ। ਇਜ਼ਰਾਈਲ ਨੇ ਸੋਮਵਾਰ ਸ਼ਾਮ ਸੈਂਟਰਲ ਈਰਾਨ ਤੇ ਫਿਰ ਏਅਰ ਸਟ੍ਰਾਈਕ ਕੀਤੀ। ਹਮਲੇ 'ਚ ਹੋਏ ਨੁਕਸਾਨ ਨੂੰ ਲੈ ਕੇ ਅਜੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਇਸ ਦੌਰਾਨ ਖਬਰ ਸਾਹਮਣੇ ਆਈ ਹੈ ਕਿ ਇਜ਼ਰਾਈਲ 'ਚ ਸਥਿਤ ਅਮਰੀਕੀ ਦੂਤਾਵਾਸ ਤੇ ਵੀ ਈਰਾਨੀ ਮਿਜ਼ਾਈਲ ਨਾਲ ਹਮਲਾ ਹੋਇਆ ਹੈ। ਹਮਲੇ 'ਚ ਤੇਲ ਅਵੀਵ 'ਚ ਮੌਜੂਦ ਅਮਰੀਕਾ ਦੇ ਦੂਤਘਰ ਦੀ ਇਮਾਰਤ ਨੂੰ ਨੁਕਸਾਨ ਪਹੁੰਚਿਆ ਹੈ। ਇਸ ਤੋਂ ਬਾਅਦ ਇਸ ਨੂੰ ਅਸਥਾਈ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਸਰਗਰਮ ਰਹੇ ਅਕਾਲੀ ਆਗੂ ਰਤਨ ਸਿੰਘ ਕਮਾਲਪੁਰੀ ਦੇ ਪਿੰਡ ਥਰੀਕੇ ਕਲਾਸ ਨਗਰ ਸਥਿਤ ਗ੍ਰਹਿ ਵਿਖੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਸਤਕ ਦਿੱਤੀ ਤੇ ਉਹਨਾਂ ਨੂੰ ਪਾਰਟੀ ਉਮੀਦਵਾਰ ਦੀ ਜਿੱਤ ਲਈ ਚੋਣ ਪ੍ਰਚਾਰ ਕਰਨ ਦੇ ਲਈ ਰਾਜ਼ੀ ਕੀਤਾ। ਬਾਦਲ ਨੇ ਰਤਨ ਸਿੰਘ ਕਮਾਲਪੁਰੀ ਨੂੰ ਭਰੋਸਾ ਦਿਵਾਉਂਦਿਆਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਰਤਨ ਕਮਾਲਪੁਰੀ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਜਾਵੇਗੀ ਅਤੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਹਰ ਇੱਕ ਪੁਰਾਣੇ ਵਰਕਰ ਦੇ ਘਰ ਪਹੁੰਚ ਕੀਤੀ ਜਾਵੇਗੀ। ਇਸ ਮੌਕੇ ਹੋਰਨਾਂ ਤੋਂ ਇਲਾਵਾ ਕਮਲ ਚੇਟਲੀ, ਸ਼ਰਨਜੀਤ ਢਿੱਲੋਂ, ਮਹੇਸ਼ਇੰਦਰ ਗਰੇਵਾਲ, ਭੁਪਿੰਦਰ ਸਿੰਘ ਭਿੰਦਾ, ਗੁਰਜੀਤ ਸਿੰਘ ਲਹਿਰਾ, ਹਰਦੀਪ ਸਿੰਘ ਮਨਸੂਰਾ ਅਤੇ ਤਲਵਿੰਦਰ ਸਿੰਘ ਆਲਮਗੀਰ ਤੋਂ ਇਲਾਵਾ ਹੋਰ ਅਕਾਲੀ ਆਗੂ ਵੀ ਮੌਜੂਦ ਰਹੇ।
ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
70 ਸਾਲ ਸੇਵਾ ਕੀਤੀ ਵੱਡੇ ਬਾਦਲ ਸਾਹਿਬ ਨੇ। ਪੰਜ ਵਾਰ ਮੁੱਖ ਮੰਤਰੀ ਤਾਂ ਬਣੇ ਕਿਉਂਕਿ ਤੁਸੀਂ ਉਹਨਾਂ ਨੇ ਤੁਹਾਡਾ ਵਿਸ਼ਵਾਸ ਜਿੱਤਿਆ। ਉਹ ਜੋ ਕਹਿੰਦੇ ਸੀ ਕਰਦੇ ਸੀ, ਇਹ ਲਾਰੇ ਨਹੀਂ ਲਾਏ। ਸਾਡੀ ਪਾਰਟੀ 'ਚ ਵੀ ਡਿਸਕਸ਼ਨਾਂ ਹੁੰਦੀਆਂ ਸੀ, ਕਹਿੰਦੇ ਹੁੰਦੇ ਸੀ ਕਿ ਮੈਂ ਜੋ ਕਹੂੰਗਾ ਉਹ ਪੂਰਾ ਕਰੂੰਗਾ।
ਪੁਰਾਣੀ ਚੀਜ਼ ਭਾਵੇਂ ਚੰਗੀ ਹੋਏ, ਕਹਿੰਦੇ ਛੱਡੋ, ਨਵੀਂ ਟਰਾਈ ਕਰੋ। ਦੇਖੋ, ਹਿੰਦੁਸਤਾਨ ਦੇ ਕਿਸੇ ਸੂਬੇ ਨੇ ਆਪ ਨੂੰ ਨਹੀਂ ਵਾੜਿਆ ਦਿੱਲੀ ਦੇ ਬਗੈਰ।
ਗੁਜਰਾਤ ਕਿੰਨੇ ਸਿਆਣੇ ਗੁਜਰਾਤੀ, ਉਹਨੂੰ ਪਤਾ ਹੈ ਮੋਦੀ ਸਾਹਿਬ ਹੀ ਸਾਡਾ ਕਰਦੇ ਆ ਸਾਰਾ ਕੁਝ। 30 ਸਾਲ ਹੋ ਗਏ ਵੋਟ ਪਾਉਂਦੇ ਮੋਦੀ ਸਾਹਿਬ ਨੂੰ। ਦੂਜੇ ਕੁਝ ਹਿੰਦੁਸਤਾਨ ਦੇ ਕਿਉਂ ਨਹੀਂ ਕੀਤਾ? ਉਹਨਾਂ ਨੂੰ ਪਛਾਣ ਹੈ ਕਿ ਇਹ ਠੱਗ ਹੈ। ਆਪਾਂ ਠੱਗੀ ਵੀ ਖਾ ਗਏ ਤੇ ਹਲੇ ਵੀ ਆਪਾਂ ਫੈਸਲੇ ਨਹੀਂ ਲੈ ਰਹੇ। ਹੁਣ ਵੀ ਮੈਂ ਕਈ ਜਗ੍ਹਾ ਤੇ ਪੁੱਛਿਆ, ਕਹਿੰਦੇ ਜੀ ਹਲੇ ਸਰਕਾਰ ਇਹਨਾਂ ਦੀ, ਕੰਮ ਲੈ ਲਈਏ। 3.5 ਸਾਲ ਦਾ ਕੰਮ ਦਿੱਤਾ ਨਹੀਂ ਤੇ ਹੁਣ ਕਿਹੜਾ ਦੇ ਦੇਣਗੇ? ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਪੰਜਾਬ ਨੂੰ ਬਚਾ ਲਓ। ਮੈਂ ਨਹੀਂ ਬਚਾ ਸਕਦਾ ਪੰਜਾਬ, ਬਚਾਉਣਾ ਪੈਣਾ ਤੁਹਾਨੂੰ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਆਏ ਹੋ ਤੇ ਮੇਰੇ ਵੀਰ ਨੂੰ ਅਸੀਂ ਜੀ ਆਇਆਂ ਕਹਿੰਦੇ ਆ। ਰਤਨ ਸਿੰਘ ਜੀ ਨੂੰ ਬਹੁਤ ਮਿਹਨਤੀ ਹੈ, ਬੜੀ ਪਾਰਟੀ ਦੀ ਸੇਵਾ ਕੀਤੀ ਹੈ। ਤੇ ਮੈਂ ਬਾਕੀ ਸਾਰਿਆਂ ਨੂੰ ਵੀ ਬੇਨਤੀ ਕਰਦਾ, ਜਿਹੜੇ ਥੋੜੇ ਮੋਟੇ ਅੱਗੇ ਪਿੱਛੇ ਗਏ ਸੀ, ਸਾਰੇ ਆ ਜਾਓ, ਆਪਣੇ ਪੰਜਾਬ ਦੀ ਪਾਰਟੀ ਨੂੰ ਤਗੜਾ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਕੈਨੇਡਾ ਦੇ ਅਲਬਰਟਾ ਨੇੜਲੇ ਸ਼ਹਿਰ ਕਨਾਨਸਕੀ ਵਿੱਚ ਚੱਲ ਰਹੇ 3 ਦਿਨਾਂ G7 ਸੰਮੇਲਨ ਵਿੱਚ ਸ਼ਮੂਲੀਅਤ ਲਈ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੈਲਗਰੀ ਪਹੁੰਚ ਗਏ ਨੇ। ਹਵਾਈ ਅੱਡੇ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਕੈਲਗਰੀ ਦੇ ਸੂਤਰਾਂ ਅਨੁਸਾਰ ਖਬਰ ਲਿਖੇ ਜਾਣ ਤੱਕ ਭਾਰਤੀ ਪ੍ਰਧਾਨ ਮੰਤਰੀ ਦਾ ਕਾਫਲਾ ਹਵਾਈ ਅੱਡੇ ਤੋਂ ਰਵਾਨਾ ਨਹੀਂ ਹੋਇਆ ਸੀ। ਸ਼੍ਰੀ ਮੋਦੀ ਦੇ ਅਗਲੇ ਪ੍ਰੋਗਰਾਮ ਬਾਰੇ ਸਰਕਾਰੀ ਤੌਰ ਤੇ ਭਿਣਕ ਨਹੀਂ ਕੱਢੀ ਜਾ ਰਹੀ ਹੈ। ਸ਼੍ਰੀ ਮੋਦੀ ਕੈਲਗਰੀ ਤੋਂ ਸੜਕ ਰਸਤੇ ਕਨਾਨਸਕੀ ਪਹੁੰਚਣਗੇ ਤੇ ਮੰਗਲਵਾਰ ਤੇ ਬੁੱਧਵਾਰ ਨੂੰ G7 ਸਿਖਰ ਸੰਮੇਲਨ ਵਿੱਚ ਹਿੱਸਾ ਲੈਣਗੇ। ਭਾਰਤ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਨਰਿੰਦਰ ਮੋਦੀ ਦਾ ਇਹ ਦੂਜਾ ਕੈਨੇਡੀਆਈ ਦੌਰਾ ਹੈ। ਇਸ ਤੋਂ ਪਹਿਲਾਂ ਉਹ ਯੋਗਾ ਕੈਂਪਾਂ ਦੀ ਸ਼ੁਰੂਆਤ ਦੇ ਲਈ 10 ਸਾਲ ਪਹਿਲਾਂ ਕੈਨੇਡਾ ਆਏ ਸਨ। ਸ਼੍ਰੀ ਮੋਦੀ ਮੰਗਲਵਾਰ ਤੇ ਬੁੱਧਵਾਰ ਨੂੰ ਸਿਖਰ ਸੰਮੇਲਨ ਵਿੱਚ ਸ਼ਾਮਿਲ ਹੋ ਕੇ ਕਈ ਦੇਸ਼ਾਂ ਦੇ ਆਗੂਆਂ ਨਾਲ ਵਿਚਾਰ ਚਰਚਾ ਤੇ ਕਈ ਵਪਾਰਕ ਸਮਝੌਤੇ ਵੀ ਸਹੀਬੱਧ ਕਰਨਗੇ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Dr. Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਹਰਿਆਣਵੀ ਮਾਡਲ ਸ਼ੀਤਲ ਉਰਫ ਸਿਮੀ ਚੌਧਰੀ ਦੇ ਕਤਲ ਦਾ ਖੁਲਾਸਾ ਹੋਇਆ ਹੈ। ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਸ਼ੀਤਲ ਦੇ ਪ੍ਰੇਮੀ ਸੁਨੀਲ ਨੇ ਪੁਲਿਸ ਤੋਂ ਬਚਣ ਦੇ ਲਈ ਸ਼ੀਤਲ ਦਾ ਕਤਲ ਕੀਤਾ ਸੀ ਅਤੇ ਕਾਰ ਨੂੰ ਨਹਿਰ ਵਿੱਚ ਸੁੱਟ ਦਿੱਤਾ ਸੀ ਤਾਂ ਜੋ ਇਹ ਹਾਦਸਾ ਦਿਖਾਈ ਦੇਵੇ। ਸ਼ੁਰੂਆਤੀ ਪੁੱਛਗਿੱਛ ਦੇ ਵਿੱਚ ਦੋਸ਼ੀ ਨੇ ਹਰਿਆਣਵੀ ਮਾਡਲ ਸ਼ੀਤਲ ਨੂੰ ਚਾਕੂ ਨਾਲ ਮਾਰਨ ਦੀ ਗੱਲ ਕਬੂਲ ਕੀਤੀ ਹੈ। ਦੋਸ਼ੀ ਨੇ ਕਤਲ ਕਰਨ ਤੋਂ ਬਾਅਦ ਪੁਲਿਸ ਤੋਂ ਬਚਣ ਲਈ ਕਾਰ ਨੂੰ ਨਹਿਰ ਵਿੱਚ ਡਿੱਗਣ ਦਾ ਡਰਾਮਾ ਕੀਤਾ। ਇੰਚਾਰਜ ਸਬ ਇੰਸਪੈਕਟਰ ਸੰਦੀਪ ਨੇ ਕਿਹਾ ਕਿ ਪੁਲਿਸ ਮੰਗਲਵਾਰ ਨੂੰ ਦੋਸ਼ੀ ਨੂੰ ਅਦਾਲਤ ਦੇ ਵਿੱਚ ਪੇਸ਼ ਕਰੇਗੀ ਤੇ ਉਸ ਨੂੰ ਪੁਲਿਸ ਰਿਮਾਂਡ ਤੇ ਲਵੇਗੀ। ਰਿਮਾਂਡ ਦੌਰਾਨ ਪੁਲਿਸ ਦੋਸ਼ੀ ਤੋਂ ਬਰੀਕੀ ਨਾਲ ਪੁੱਛਗਿੱਛ ਕਰੇਗੀ ਅਤੇ ਅਪਰਾਧ ਵਿੱਚ ਵਰਤੇ ਗਏ ਚਾਕੂ ਨੂੰ ਬਰਾਮਦ ਕਰਨ ਦੀ ਕੋਸ਼ਿਸ਼ ਕਰੇਗੀ। ਉਧਰ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਸੋਸ਼ਲ ਮੀਡੀਆ ਇਨਫਲੂਐਂਸਰ ਦੀਪਿਕਾ ਲੂਥਰਾ ਨੂੰ ਲਗਾਤਾਰ ਮਿਲ ਰਹੀਆਂ ਧਮਕੀਆਂ ਮਗਰੋਂ ਦੀਪਿਕਾ ਨੇ ਆਪਣਾ ਇੰਸਟਾ ਅਕਾਊਂਟ ਬੰਦ ਕਰ ਦਿੱਤਾ ਹੈ। ਦਰਅਸਲ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਕਤਲ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਵੱਲੋਂ ਦੀਪਿਕਾ ਦਾ ਨਾਮ ਲੈ ਕੇ ਵੀ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ। ਦੀਪਿਕਾ ਲੂਥਰਾ ਦੀਆਂ ਵੀਡੀਓਜ਼ ਨੂੰ ਲੈ ਕੇ ਵੀ ਮਹਿਰੋਂ ਦੇ ਵੱਲੋਂ ਇਤਰਾਜ਼ ਕੀਤਾ ਗਿਆ ਸੀ ਤੇ ਉਸ ਵੱਲੋਂ ਤੁਰੰਤ ਵੀਡੀਓਜ਼ ਹਟਾਉਣ ਤੇ ਅਕਾਊਂਟ ਬੰਦ ਕਰਨ ਲਈ ਕਿਹਾ ਜਾ ਰਿਹਾ ਸੀ। ਦੱਸ ਦਈਏ ਕਿ ਲੂਥਰਾ ਨੂੰ ਨਿੱਜੀ ਫੋਨ ਕਾਲਸ ਰਾਹੀਂ ਅਤੇ ਆਨਲਾਈਨ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਸਨ, ਜਿਸ ਦੀ ਲਿਖਤੀ ਸ਼ਿਕਾਇਤ ਉਸ ਵੱਲੋਂ ਪੁਲਿਸ ਨੂੰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਬੀਤੇ ਦਿਨੀ ਅੰਮ੍ਰਿਤਸਰ ਪੁਲਿਸ ਨੇ ਦੀਪਿਕਾ ਲੂਥਰਾ ਨੂੰ ਸੁਰੱਖਿਆ ਪ੍ਰਦਾਨ ਕੀਤੀ ਹੈ, ਜਿਸ ਤਹਿਤ ਉਸ ਦੀ ਸੁਰੱਖਿਆ ਲਈ ਦੋ ਪੁਲਿਸ ਕਰਮਚਾਰੀ ਤਾਇਨਾਤ ਕੀਤੇ ਗਏ ਨੇ। ਇਹ ਕਦਮ ਦੀਪਿਕਾ ਨੂੰ ਹਾਲ ਹੀ ਵਿੱਚ ਧਮਕੀਆਂ ਮਿਲਣ ਤੋਂ ਬਾਅਦ ਚੁੱਕਿਆ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਉਸ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦਾ ਫੈਸਲਾ ਕੀਤਾ ਹੈ। ਭਾਜਪਾ ਦੇ ਸੀਨੀਅਰ ਨੇਤਾ ਤੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਦਾ ਰਾਜਕੋਟ ਵਿੱਚ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਤੋਂ ਪਹਿਲਾਂ ਉਹਨਾਂ ਨੂੰ 21 ਤੋਪਾਂ ਦੀ ਸਲਾਮੀ ਦਿੱਤੀ ਗਈ। ਇਸ ਮੌਕੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਗੁਜਰਾਤ ਦੇ ਰਾਜਪਾਲ ਆਚਾਰਿਆ ਦੇਵਵਰਤ ਅਤੇ ਗੁਜਰਾਤ ਦੇ ਮੁੱਖ ਮੰਤਰੀ ਭੁਪੇਂਦਰ ਪਟੇਲ ਵੀ ਮੌਜੂਦ ਰਹੇ। ਸਾਬਕਾ ਮੁੱਖ ਮੰਤਰੀ ਦਾ ਅੰਤਿਮ ਸੰਸਕਾਰ ਪੂਰੇ ਰਾਜਕੀ ਸਨਮਾਨਾਂ ਨਾਲ ਕੀਤਾ ਗਿਆ। ਉਹਨਾਂ ਦੀ ਅੰਤਿਮ ਯਾਤਰਾ ਵਿੱਚ ਭਾਰੀ ਭੀੜ ਇਕੱਠੀ ਹੋਈ। ਹਜ਼ਾਰਾਂ ਲੋਕਾਂ ਨੇ ਨਮ ਅੱਖਾਂ ਨਾਲ ਉਹਨਾਂ ਨੂੰ ਵਿਦਾਇਗੀ ਦਿੱਤੀ। ਅੰਤਿਮ ਯਾਤਰਾ ਤੋਂ ਪਹਿਲਾਂ ਵਿਜੇ ਰੂਪਾਨੀ ਦੀ ਪਤਨੀ ਅੰਜਲੀ ਰੂਪਾਨੀ ਨੇ ਉਹਨਾਂ ਨੂੰ ਵਿਦਾਇਗੀ ਦਿੱਤੀ। ਇਸ ਦੌਰਾਨ ਵਿਜੇ ਰੂਪਾਨੀ ਦੀ ਪਤਨੀ ਅੰਜਲੀ ਰੂਪਾਨੀ ਕਾਫੀ ਭਾਵੁਕ ਨਜ਼ਰ ਆਈ। ਉਧਰ ਗੁਰਦਾਸਪੁਰ ਸ਼ਹਿਰ ਵਿੱਚ ਨਗਰ ਕੌਂਸਲ ਵੱਲੋਂ ਇੱਕ ਵਾਰ ਫਿਰ ਸ਼ਹਿਰ ਦੇ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ਿਆਂ ਨੂੰ ਹਟਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਦੌਰਾਨ ਦੁਕਾਨਦਾਰ ਅਤੇ ਨਗਰ ਕੌਂਸਲ ਤੇ ਕਰਮਚਾਰੀਆਂ ਵਿੱਚ ਤਿੱਖੀ ਬਹਿਸ ਦੇਖਣ ਨੂੰ ਮਿਲੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨਗਰ ਕੌਂਸਲ ਦੇ ਈਓ ਭੁਪਿੰਦਰ ਸਿੰਘ ਨੇ ਦੱਸਿਆ ਹੈ ਕਿ ਬੀਤੇ ਦਿਨੀ ਐਸਐਸਪੀ ਅਦਿੱਤਿਆ ਵੱਲੋਂ ਸ਼ਹਿਰ ਦੇ ਵਿੱਚ ਪੈਦਲ ਚੱਲ ਕੇ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਿਆ ਗਿਆ ਸੀ ਅਤੇ ਉਹਨਾਂ ਵੱਲੋਂ ਦਿੱਤੇ ਗਏ ਨਿਰਦੇਸ਼ਾਂ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜੇਕਰ ਦੁਕਾਨਦਾਰ ਆਪਣਾ ਸਮਾਨ ਤੇ ਗ੍ਰਾਹਕ ਵੀ ਆਪਣੇ ਵਾਹਨ ਯੈਲੋ ਲਾਈਨ ਦੇ ਅੰਦਰ ਲਗਾਉਣਗੇ ਤਾਂ ਟ੍ਰੈਫਿਕ ਦੀ ਸਮੱਸਿਆ ਨਹੀਂ ਆਵੇਗੀ। ਜੇਕਰ ਕੋਈ ਇਸ ਦੀ ਉਲੰਘਣਾ ਕਰੇਗਾ ਤੇ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਜਿਹੜੀ ਅੱਜ ਦੀ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਇਨਕਰੋਚਮੈਂਟ ਸੰਬੰਧੀ ਆ। ਔਰ ਪਰਸੋਂ ਚੌਥ ਸਾਡੇ ਐਸਐਸਪੀ ਸਾਹਿਬ ਇੱਥੇ ਦੌਰਾ ਕਰਕੇ ਗਏ ਸੀਗੇ ਔਰ ਉਹਨਾਂ ਵੱਲੋਂ ਸਖਤ ਹਦਾਇਤ ਹੋਈ ਸੀਗੀ ਕਿ ਬਾਜ਼ਾਰ ਨੂੰ ਯੈਲੋ ਲਾਈਨ ਨਾਲ ਲਾ ਕੇ ਤੇ ਪਾਰਕਿੰਗ ਲਈ ਜਗ੍ਹਾ ਛੱਡੀ ਜਾਵੇ, ਔਰ ਇਹ ਤਾਂ ਹੀ ਛੱਡੀ ਜਾ ਸਕਦੀ ਹੈ ਜੇ ਇਨਕਰੋਚਮੈਂਟ ਦੂਰ ਹੋਊਗੀ। ਔਰ ਪਹਿਲਾਂ ਅਸੀਂ ਇਨਕਰੋਚਮੈਂਟ ਇੱਕ ਹਫ਼ਤਾ ਲਗਾਤਾਰ ਦੂਰ ਕਰਕੇ ਫਿਰ ਯੈਲੋ ਲਾਈਨ ਜਿਹੜੀ ਆ ਲਗਾਉਣ ਜਾ ਰਹੇ ਹਾਂ। ਉਹਦੇ 'ਚ ਦੁਕਾਨਦਾਰ ਨੂੰ ਵੀ ਸੁਵਿਧਾ ਹੋਊਗੀ ਤੇ ਆਮ ਪਬਲਿਕ ਨੂੰ ਵੀ ਉਹਦੀ ਸੁਵਿਧਾ ਹੋਊਗੀ। ਜਿਹੜਾ ਦੁਕਾਨਦਾਰ ਆ, ਉਹ ਆਪਣੀ ਇਨਕਰੋਚਮੈਂਟ ਨੂੰ ਦੂਰ ਕਰਕੇ ਆਪਣੇ ਸ਼ਟਰ ਦੇ ਅੰਦਰ ਚਲਾ ਜਾਵੇ, ਔਰ ਜਿਹੜਾ ਟੂ ਵਾਹੀਕਲ ਆ, ਜਿਹੜਾ ਇੱਥੇ ਉਹਨਾਂ ਦੇ ਸ਼ਾਪਿੰਗ ਕਰਨ ਆਉਂਦੇ ਆ, ਉਹ ਯੈਲੋ ਲਾਈਨ ਦੇ ਅੰਦਰ ਲਾ ਕੇ ਤੇ ਆਪਣੀ ਸ਼ਾਪਿੰਗ ਕਰ ਸਕਦੇ ਆ। ਔਰ ਉਹ ਤਾਂ ਹੀ ਇਹ ਜਿਹੜੀ ਆ ਇਹ ਯੈਲੋ ਲਾਈਨ ਲੱਗ ਸਕਦੀ ਆ ਜੇ ਉਹ ਇਨਕਰੋਚਮੈਂਟ ਨੂੰ ਆਪਣੇ ਆਪ ਹੀ ਦੂਰ ਕਰ ਲੈਣ।
ਔਰ ਜਿਹੜੀ ਆ ਲੋਕਾਂ ਦੀ ਸੁਵਿਧਾ ਲਈ ਇਹ ਜਿਹੜਾ ਟ੍ਰੈਫਿਕ ਦਾ ਸਮੱਸਿਆ ਆ, ਇਹ ਜਿਹੜਾ ਇਹਦਾ ਹੱਲ ਕੀਤਾ ਜਾਊਗਾ। ਇਹ ਬਿਲਕੁਲ ਇਦਾਂ ਦੀ ਰੂਟੀਨ ਜਿਹੜੀ ਆ ਬੜੀ ਪੁਰਾਣੀ ਬਣੀ ਆ ਇਹਨਾਂ ਦੀ। ਜਦੋਂ ਵੀ ਅਸੀਂ ਆਉਂਦੇ ਆ, ਆਪਣੇ ਅੰਦਰ ਸਮਾਨ ਕਰ ਲੈਂਦੇ ਆ ਔਰ ਬਾਅਦ ਵਿੱਚ ਸਾਡੇ ਜਾਣ ਤੇ ਫਿਰ ਸਮਾਨ ਬਾਹਰ ਕੱਢ ਲੈਂਦੇ ਆ। ਅਸੀਂ ਇਸ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹਨਾਂ ਨੂੰ ਪੁਰਜ਼ੋਰ ਅਪੀਲ ਕਰਦੇ ਆ, ਹੱਥ ਜੋੜ ਕੇ ਅਪੀਲ ਕਰਦੇ ਆ ਸਮੂਹ ਦੁਕਾਨਦਾਰਾਂ ਨੂੰ ਕਿ ਅਜਿਹਾ ਨਾ ਕੀਤਾ ਜਾਵੇ। ਆਪਣੇ ਹੀ ਸਿਆਣੇ ਨਾਗਰਿਕ ਹੋਣ ਦਾ ਸਬੂਤ ਦਿਓ ਔਰ ਆਪਣੇ ਆਪ ਹੀ ਇਨਕਰੋਚਮੈਂਟ ਨੂੰ ਦੂਰ ਕਰੋ ਤਾਂ ਜੋ ਆਮ ਪਬਲਿਕ ਨੂੰ ਜਿਹੜਾ ਆਉਣ ਜਾਣ ਵਿੱਚ ਮੁਸ਼ਕਲ ਨਾ ਆਵੇ।
ਉਹ ਇਹਨਾਂ ਨੂੰ ਪਤਾ ਲੱਗ ਜਾਂਦਾ, ਪਤਾ ਨਹੀਂ ਕੀ ਗੱਲ ਹੈ। ਇਹ ਫਿਰ ਉਹ ਜਦੋਂ ਕੋਈ ਹਿੱਲ ਜੁਲ ਹੁੰਦੀ ਹੈ, ਇਹ ਚੁੱਕ ਲੈਂਦੇ ਆ, ਮੁੜ ਕੇ ਫੇਰ ਰੱਖ ਲੈਂਦੇ ਆ। ਇਹ ਤੇ ਇਹ ਹੈ ਵੀ ਹਫਤੇ 'ਚ ਇੱਕ ਵਾਰੀ ਮਤਲਬ ਇਹ ਕੰਮ ਮੁਹਿੰਮ ਜਿਹੜੀ ਆ ਜਾਰੀ ਰਹੇ, ਠੀਕ ਨਹੀਂ? ਹਰ ਹਫਤੇ ਇੱਕ ਦੋ ਦਿਨ, ਇੱਕ ਦੋ ਦਿਨ ਇਹ ਕੰਮ ਜਾਰੀ ਰਹੇ, ਇਹਨਾਂ ਨੂੰ ਪਤਾ ਲੱਗ ਜੇ। ਇਹਨਾਂ ਦਾ ਸਮਾਨ ਜਿਹੜਾ ਜ਼ਬਤ ਹੋਵੇ, ਉਹ ਮੁੜ ਕੇ ਇਹਨਾਂ ਨੂੰ ਵਾਪਸ ਨਾ ਮਿਲੇ। ਜੇ ਉਹ ਦੇਣਾ ਵੀ ਹੋਏ ਤੇ ਉਹਦੀ ਕੋਈ ਪਰਚੀ ਕੱਟ ਕੇ ਉਹਨੂੰ ਜੁਰਮਾਨਾ ਕਰਕੇ ਫੇਰ ਦੇਣ, ਫੇਰ ਇਹ ਹਟ ਸਕਦੇ ਨੇ, ਉੱਦਾਂ ਨਹੀਂ ਹਟਦੇ। ਆ ਉਹ ਤੇ ਫਿਰ ਇਹਨਾਂ ਨੂੰ ਪਤਾ ਹੋਣਾ ਵੀ ਪਤਾ ਨਹੀਂ ਕੀ ਗੱਲ ਹੋਈ ਆ, ਕਿਉਂ ਲੇਟ ਹੋਏ ਨੇ, ਕੋਈ ਕੰਮ ਪੈ ਗਿਆ ਜਾਂ ਕੀ ਗੱਲ ਹੋਈ। ਤੇ ਉਹ ਫਿਰ ਜਦੋਂ ਨੂੰ ਆਏ, ਉਦੋਂ ਨੂੰ ਲੋਕਾਂ ਨੇ ਚੁੱਕ ਚੱਕ ਲਿਆ। ਹੁਣ ਬਾਕੀ ਸ਼ਹਿਰ 'ਚ ਤੇ ਰੌਲਾ ਪੈ ਹੀ ਜਾਣਾ, ਉਹਨਾਂ ਨੇ ਆਪੇ ਚੁੱਕ ਲੈਣਾ ਆ।
ਚਾਈਨਾ ਡੋਰ ਕਰਕੇ ਅਕਸਰ ਹੀ ਹਾਦਸੇ ਵਾਪਰਦੇ ਰਹਿੰਦੇ ਨੇ ਅਤੇ ਇਸ ਦੀ ਚਪੇਟ ਵਿੱਚ ਪੰਛੀ ਵੀ ਆ ਜਾਂਦੇ ਨੇ। ਅੱਜ ਇੱਕ ਅਜਿਹਾ ਹੀ ਮਾਮਲਾ ਗੁਰਦਾਸਪੁਰ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਚਾਈਨਾ ਡੋਰ ਦੀ ਚਪੇਟ ਵਿੱਚ ਇੱਕ ਈਗਲ ਪੰਛੀ ਆ ਗਿਆ, ਜਿਸ ਨੂੰ ਸਥਾਨਕ ਲੋਕਾਂ ਵੱਲੋਂ ਵਾਈਲਡ ਲਾਈਫ ਵਿਭਾਗ ਦੀ ਮਦਦ ਨਾਲ ਬਚਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਥਾਨਕ ਲੋਕਾਂ ਨੇ ਦੱਸਿਆ ਕਿ ਇਹ ਪੰਛੀ ਕਾਫੀ ਸਮੇਂ ਤੋਂ ਦਰਖਤ ਉੱਪਰ ਫਸਿਆ ਹੋਇਆ ਸੀ, ਜਿਸ ਨੂੰ ਬਚਾਉਣ ਦੇ ਲਈ ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਸਾਰੀਆਂ ਕੋਸ਼ਿਸ਼ਾਂ ਨਾਕਾਮ ਹੋ ਗਈਆਂ, ਜਿਸ ਤੋਂ ਬਾਅਦ ਉਹਨਾਂ ਵਾਈਲਡ ਲਾਈਫ ਵਿਭਾਗ ਗੁਰਦਾਸਪੁਰ ਨਾਲ ਸੰਪਰਕ ਕੀਤਾ, ਜੋ ਕਿ ਆਪਣੀ ਟੀਮ ਨਾਲ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਪੰਛੀ ਨੂੰ ਹੇਠਾਂ ਲਾਇਆ ਗਿਆ ਤੇ ਇਸ ਦੀ ਜਾਨ ਬਚਾਈ ਗਈ। ਜੇਕਰ ਇਸ ਨੂੰ ਨਾ ਉਤਾਰਿਆ ਜਾਂਦਾ ਤਾਂ ਭੁੱਖਾ ਪਿਆਸਾ ਰਹਿਣ ਨਾਲ ਇਸ ਦੀ ਮੌਤ ਹੋ ਸਕਦੀ ਸੀ।
ਮੈਂ ਜੀ ਬੜਾ ਧੰਨਵਾਦ ਕਰਦਾ ਇਸ ਟੀਮ ਦਾ। ਮੈਂ ਸਵੇਰ ਦੇ ਕਾਫੀ ਮੈਸੇਜ ਕੀਤੇ, ਸਾਰਿਆਂ ਨੂੰ ਅਪੀਲ ਕੀਤੀ ਕਿ ਕੋਈ ਮੈਨੂੰ ਇਹਨਾਂ ਦਾ ਨੰਬਰ ਦੇਵੇ। ਚਲੋ ਕਿਸੇ ਨਾ ਕਿਸੇ ਨੇ ਕਿਸੇ ਦੀ ਮਦਦ ਦੇ ਨਾਲ ਇਹ ਪਹੁੰਚੇ ਆ ਤੇ ਇਹਨਾਂ ਨੇ ਜਿਹੜਾ ਪੰਛੀ ਦੀ ਜਾਨ ਬਚਾਈ ਆ, ਚਾਈਨਾ ਡੋਰ ਦੇ ਵਿੱਚ ਫਸਿਆ ਦਾ ਸੀ, ਸਵੇਰ ਦਾ ਤੜਫਦਾ ਸੀ, ਪਾਣੀ ਤੋਂ ਪਿਆਸਾ ਸੀ। ਇਹਨਾਂ ਦੇ ਲਾਗੇ ਇਹਨਾਂ ਦੇ ਜਿਹੜੇ ਪੰਛੀ ਸੀ, ਉਹ ਵੀ ਲਾਗੇ ਆਲੇ ਦੁਆਲੇ ਘੁੰਮਦੇ ਪਏ ਸੀ ਕਿ ਕਿਸੇ ਤਰੀਕੇ ਸਾਡੇ ਪੰਛੀ ਦੀ ਜਾਨ ਬਚ ਸਕੇ। ਇਹਨਾਂ ਨੇ ਬੜੀ ਮਿਹਨਤ ਦੇ ਨਾਲ ਪੌੜੀ ਪਤਾ ਨਹੀਂ ਕਿਸ ਤਰ੍ਹਾਂ ਕੀਤਾ, ਕਿਉਂਕਿ ਦਰਖਤ ਤੇ ਚੜ੍ਹਨ ਦਾ ਕੋਈ ਸਾਧਨ ਨਹੀਂ ਹੈਗਾ। ਮੈਂ ਵੀ ਬੜੀ ਕੋਸ਼ਿਸ਼ ਕੀਤੀ ਚੜ੍ਹਨ ਦੀ, ਪਰ ਮੇਰੇ ਕੋਲ ਵੀ ਕੋਈ ਗੱਲ ਨਹੀਂ ਬਣੀ। ਤੇ ਭਾਈ ਦੀ ਬੜੀ ਮਿਹਨਤ ਹੈ। ਇਹ ਭਾਈ ਨੇ ਵੀ ਚਲੋ ਦਫ਼ਤਰ ਜਾ ਕੇ, ਮੈਨੂੰ ਤਾਂ ਦਫ਼ਤਰ ਦਾ ਵੀ ਨਹੀਂ ਪਤਾ, ਤੇ ਇਹਨਾਂ ਨੇ ਜਾ ਕੇ ਬਹੁਤ ਵੱਡਾ ਕੰਮ ਕੀਤਾ ਆ। ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਇਹ ਜਿਹੜਾ ਇਹਨਾਂ ਬਹੁਤ ਵਧੀਆ ਕੰਮ ਕੀਤਾ ਹੈ।
ਮਤਲਬ ਜੰਗਲਾਤ ਵਿਭਾਗ ਦਾ ਸਾਰਿਆਂ ਨੇ ਸਾਥ ਦਿੱਤਾ ਜੀ?
ਹਾਂਜੀ, ਬਿਲਕੁਲ ਜੀ। ਦੇਖੋ, ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਜੰਗਲਾਤ ਉਹਨਾਂ ਦਾ ਸਾਥ ਦਾ ਕਿ ਕਿਸ ਤਰ੍ਹਾਂ ਮਦਦ ਲੈਣੀ ਹੈ। ਮੈਂ ਕਹਿੰਦਾ ਕਿ ਇਹਨਾਂ ਦੇ ਇੱਕ ਕੋਈ ਨੰਬਰ ਹੋਣਾ ਚਾਹੀਦਾ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਨੂੰ ਕਿਸ ਤਰ੍ਹਾਂ ਕੰਟੈਕਟ ਕੀਤਾ ਜਾਣਾ ਹੈ।
ਹਨਾ। ਚਲੋ ਮੈਨੂੰ ਨਹੀਂ ਪਤਾ, ਭਾਈ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਕਰਕੇ ਮਦਦ ਕੀਤੀ ਹੈ। ਬਹੁਤ ਵਧੀਆ ਲੱਗਾ ਮੈਨੂੰ ਜੀ, ਬਹੁਤ ਖੁਸ਼ੀ ਹੋਈ।
ਖਬਰ ਥੱਲੇ ਵੀ ਨੰਬਰ ਦੇ ਨਾਲ ਚਲਾਵਾਂਗੇ ਜੀ।
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ, ਇਹਨਾਂ ਦਾ ਨੰਬਰ ਹੋਣਾ ਚਾਹੀਦਾ। ਚਲੋ ਸਾਰਿਆਂ ਕੋਲ ਤਾਂ ਨਹੀਂ ਨੈਟ ਤੇ ਪਤਾ ਲੱਗ ਸਕਦਾ ਨਾ, ਪਰ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ, ਬਹੁਤ ਖੁਸ਼ੀ ਹੋਈ ਸਾਨੂੰ।
ਜਿਹੜੇ ਮੁੰਡੇ ਚਾਈਨਾ ਡੋਰ ਵਰਤਦੇ, ਉਹਨਾਂ ਨੂੰ ਕੀ ਕਹੋਗੇ ਜੀ?
ਹਾਂਜੀ, ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ। ਦੇਖੋ ਇਹਦੇ ਵਿੱਚ ਕਿਸ ਤਰ੍ਹਾਂ ਪੰਛੀ ਦਾ ਗਲਾ ਫਸਿਆ ਦਾ ਸੀ, ਇਹਦੀ ਮੌਤ ਵੀ ਹੋ ਸਕਦੀ ਸੀ ਤੇ ਕਿੰਨਾ ਅੱਗੇ ਪੰਛੀ ਸਾਨੂੰ ਮਿਲਦੇ ਹੀ ਨਹੀਂ ਪਏ। ਤੇ ਇਹ ਪੰਛੀ ਹੈਗੇ ਨੇ ਵੀ ਬੇਜ਼ੁਬਾਨ ਆ, ਕਿਸੇ ਕੋਲ ਮਦਦ ਤੇ ਮੰਗ ਨਹੀਂ ਸਕਦੇ, ਆਹੀ ਕਰ ਸਕਦੇ ਆ ਮਦਦ। ਕਿਸ ਤਰ੍ਹਾਂ ਇਹਨਾਂ ਨੇ ਇਹਨਾਂ ਦੀ ਮਦਦ ਕੀਤੀ। ਇਹਨਾਂ ਦਾ ਗਲਾ ਵੀ ਕਟ ਹੋ ਸਕਦਾ ਸੀ, ਕੋਈ ਵੀ ਜ਼ਖਮੀ ਵੱਧ ਤੋਂ ਵੱਧ ਜ਼ਖਮ ਵੀ ਆ ਸਕਦੇ ਸੀ।
ਇਹ ਜਗ੍ਹਾ ਕਿਹੜੀ ਭਾਜੀ?
ਇਹ ਜਗ੍ਹਾ ਬੱਸ ਸਟੈਂਡ ਦੀ ਬੈਕ ਸਾਈਡ ਪੈਂਦੀ ਹੈ ਜੀ।
ਇਹ ਕਿਹੜਾ ਜਾਨਵਰ ਸੀ?
ਇਹ ਜਾਨਵਰ ਇੱਲ ਕਹਿੰਦੇ ਸੀਗੇ, ਬਾਜ ਟਾਈਪ, ਬਾਜ ਹੀ ਬੋਲਦੇ ਨੇ ਉਹ। ਹਾਂਜੀ।
ਮੇਰਾ ਨਾਮ ਵਿਵੇਕ ਸਿੰਘ। ਮੇਰੇ ਕੋਲ ਆਏ ਸੀ ਇੱਥੋਂ ਲੋਕਲ ਪੀਪਲ ਕਿ ਇੱਥੇ ਇੱਕ ਇੱਲ ਜਿਹੜੀ ਆ ਉਹ ਚਾਈਨਾ ਡੋਰ 'ਚ ਫਸੀ ਹੈ ਤੇ ਫਿਰ ਅਸੀਂ ਆਪਣੀ ਟੀਮ ਲੈ ਕੇ ਆਏ ਹਾਂ ਤੇ ਉਹਨੂੰ ਚਾਈਨਾ ਡੋਰ ਤੋਂ ਕੱਢਿਆ ਤੇ ਹਜੇ ਤੇ ਠੀਕ ਹੈ ਬਿਲਕੁਲ। ਇਹਨੂੰ ਆਪਾਂ ਹੁਣ ਚੈੱਕ ਕਰਾ ਕੇ ਡਾਕਟਰ ਕੋਲ ਤੇ ਫਿਰ ਰਿਲੀਜ਼ ਕਰਾਂਗੇ। ਕੋਈ ਬੰਦ ਬਿਲਡਿੰਗ ਹੈ। ਠੀਕ ਹੈ ਕਿ ਆਮ ਲੋਕਾਂ ਦਾ ਵੀ ਕਈ ਵਾਰੀ ਨੁਕਸਾਨ ਹੁੰਦਾ, ਕੋਈ ਬਾਈਕ ਤੇ ਜਾ ਰਿਹਾ ਉਹਦਾ ਵੀ ਕੱਟ ਲੱਗ ਜਾਂਦਾ ਹੈ ਤੇ ਇਹ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਵਾਈਲਡ ਲਾਈਫ ਵੱਲੋਂ ਇੱਕ ਤੁਹਾਨੂੰ ਅਪੀਲ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਚਾਈਨਾ ਡੋਰ ਬਿਲਕੁਲ ਬੰਦ, ਯੂਜ਼ ਕਰਨੀ ਬੰਦ ਕਰੋ। ਠੀਕ ਹੈ ਜੀ, ਇਹ ਵੈਸੇ ਵੀ ਬੈਨ ਹੈ ਤੇ ਜੇ ਕੋਈ ਚੋਰੀ ਵੀ ਯੂਜ਼ ਕਰਦਾ ਤੇ ਪਲੀਜ਼ ਇਹ ਬੰਦ ਕੀਤੀ ਜਾਏ। ਤੇ ਇਹਦੇ ਨਾਲ ਇਹ ਦੇਖੋ ਤੁਹਾਡੇ ਸਾਹਮਣੇ ਇੱਕ ਜਿਹੜਾ ਬੇਜ਼ੁਬਾਨ ਪੰਛੀ ਹੈ, ਇਹਦਾ ਹੁਣ ਨੁਕਸਾਨ ਹੋ ਸਕਦਾ ਸੀ, ਫਿਰ ਹੋਰ ਵੀ ਕਈਆਂ ਦਾ ਵੀ ਹੁੰਦਾ ਹੈ।
ਇਹ ਤਾਂ ਭਾਈ ਦਿਖਾਈ ਦੇਗਾ ਜਾਂ ਤੁਹਾਨੂੰ ਪਤਾ?
ਤੇ ਜੀ ਇਹ ਬੰਦ ਹੋਣੀ ਚਾਹੀਦੀ ਹੈ ਬਿਲਕੁਲ। ਜੇ ਕੋਈ ਚੋਰੀ ਵੀ ਯੂਜ਼ ਕਰਦਾ ਉਹ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਤਾਂ ਇਹੋ ਕਹਿੰਦੇ ਵੀ ਚਾਈਨਾ ਡੋਰ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ। ਤੇ ਪੰਛੀ ਪਤਾ ਨਹੀਂ ਹੁਣ ਵਿਚਾਰਾ ਰਾਤ ਦਾ ਲਟਕਿਆ ਪਿਆ ਨਾਲ, ਤੇ ਸਰ ਹੋਣੀ ਸਾਡੇ ਕੋਲ ਆਏ, ਕਹਿੰਦੇ ਪੌੜੀ ਚਾਹੀਦੀ ਹੈ ਤੇ ਅਸੀਂ ਸਰ ਹੋਣਾਂ ਦੇ ਨਾਲ ਸਗੋਂ ਹੈਲਪ ਕੀਤੀ, ਨਾਲ ਬੜੇ ਜੱਦੋ ਜਹਿਦ ਹੋ ਕੇ ਅਸੀਂ ਫਿਰ ਇਹਨੂੰ ਵਿਚਾਰੇ ਨੂੰ ਤੋਂ ਪੰਛੀ ਨੂੰ ਲਾਹਿਆ ਵਿਚਾਰੇ ਨੂੰ। ਹਾਂਜੀ।
ਬੜੀ ਮੈਂ ਦੇਖਿਆ ਤੁਹਾਨੂੰ ਮਿਹਨਤ ਕਰਨੀ ਪਈ।
ਬਹੁਤ ਸਰ, ਬਹੁਤ ਜ਼ਿਆਦਾ।
ਜਿਹੜੇ ਬੱਚੇ ਚਾਈਨਾ ਡੋਰ ਵਰਤ ਰਹੇ ਉਹਨਾਂ ਨੂੰ ਕੀ ਮੈਸੇਜ ਆਊ?
ਸਰ ਅਸੀਂ ਤਾਂ ਕਹਿੰਦੇ ਚਾਈਨਾ ਡੋਰ ਬਿਲਕੁਲ ਬੈਨ ਹੋਣੀ ਚਾਹੀਦੀ ਹੈ, ਨਹੀਂ ਵਰਤਣੀ ਚਾਹੀਦੀ ਹੈ। ਬਹੁਤ ਬਹੁਤ ਜ਼ਿਆਦਾ ਨੁਕਸਾਨਦੇਹ ਹੈ ਸਰ।
ਗੁਰਦਾਸਪੁਰ ਦੇ ਬਲਾਕ ਕਲਾਨੌਰ ਅਧੀਨ ਪੈਂਦੇ ਪਿੰਡ ਸਰਾਵਾਂ ਪਿੰਡੀਆਂ ਦਰਮਿਆਨ ਡੇਰਾ ਲਗਾ ਕੇ ਬੈਠੇ ਗੁੱਜਰ ਬਰਾਦਰੀ ਦੇ 7 ਪਸ਼ੂਆਂ ਦੀ ਭੇਤ ਭਰੇ ਹਾਲਾਤਾਂ 'ਚ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਇਸ ਦੌਰਾਨ ਗੁੱਜਰਾਂ ਦਾ ਵੱਡਾ ਨੁਕਸਾਨ ਹੋਇਆ ਹੈ। ਬਰਾਦਰੀ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਕੋਲੋਂ ਮਾਲੀ ਮਦਦ ਦੀ ਮੰਗ ਕੀਤੀ ਗਈ ਹੈ। ਗੁੱਜਰ ਬਰਾਦਰੀ ਦੇ ਆਲਮ ਨੇ ਦੱਸਿਆ ਕਿ 25 ਤੋਂ 30 ਪਸ਼ੂ ਚਰਾਉਣ ਵਾਸਤੇ ਖੜੇ ਸੀ, ਜਦੋਂ ਵਾਪਿਸ ਆ ਰਹੇ ਸੀ ਤਾਂ ਵੇਖਦਿਆਂ ਹੀ ਵੇਖਦਿਆਂ ਪਸ਼ੂ ਸੜਕ ਤੇ ਡਿੱਗ ਗਏ ਅਤੇ ਮਰ ਗਏ। ਇਸ ਦੌਰਾਨ ਰਾਹਗੀਰ ਵੱਲੋਂ ਸਰਕਾਰੀ ਪਸ਼ੂ ਹਸਪਤਾਲ ਦੇ ਡਾਕਟਰਾਂ ਨੂੰ ਇਸ ਦੀ ਇਤਲਾਹ ਦਿੱਤੀ ਗਈ ਤਾਂ ਡਾਕਟਰਾਂ ਵੱਲੋਂ ਤੁਰੰਤ ਪਹੁੰਚ ਕੇ ਬਾਕੀ ਪਸ਼ੂਆਂ ਨੂੰ ਮੁੱਢਲੀ ਸਹਾਇਤਾ ਦੇ ਕੇ ਬਚਾਇਆ ਗਿਆ।
ਆਪਣਾ ਬੱਚਾ ਇੱਕ ਲੈ ਕੇ ਸਵੇਰੇ ਡੰਗਰਾਂ ਨੂੰ ਗਿਆ ਸੀ। ਉਹਨੇ ਡੰਗਰਾਂ ਨੇ ਕਿਤੇ ਚਰੀ ਚੁਰੀ ਖਾ ਲਈ ਹੈ ਤੇ ਡੰਗਰਾਂ ਨੂੰ ਚਰੀ ਚੁਰੀ ਖਾਣ ਦੇ ਨਾਲ ਉਹ ਚੜ੍ਹ ਗਈ ਹੈ ਤੇ ਯਾਰ ਡੰਗਰ ਮਤਲਬ ਪੰਜ ਸੱਤ ਮਰ ਗਏ ਆ।
ਮਤਲਬ ਕੋਈ 3-4 ਲੱਖ ਦਾ ਨੁਕਸਾਨ ਹੋ ਗਿਆ ਵਾ ਤੇ ਵਿਚਾਰਾ ਗਰੀਬ ਹੈ ਵਿਚਾਰਾ, ਤੇ ਉਹਦੀ ਯਾਰ ਮਦਦ ਕੀਤੀ ਜਾਵੇ। ਡਾਕਟਰਾਂ ਵਿਚਾਰਿਆਂ ਨੇ ਵੀ ਬੜੀ ਹੈਲਪ ਕੀਤੀ ਹੈ। ਬਾਕੀ ਆਪਣੇ ਜ਼ਿਮੀਂਦਾਰ ਭਰਾਵਾਂ ਨੇ ਵੀ ਬਹੁਤ ਮਦਦ ਕੀਤੀ ਹੈ, ਪਾਣੀ ਪੂਣੀ ਪਿਆਲਾ ਵਾ, ਬਹੁਤ ਹੈਲਪ ਕੀਤੀ ਸਾਡੇ ਨਾਲ, ਬਹੁਤ ਮਦਦ ਕੀਤੀ ਹੈ। ਵਿਚਾਰਾ ਗਰੀਬ ਹੈ, ਉਹਦੀ ਮਤਲਬ ਸਰਕਾਰ ਦੇ ਵੱਲੋਂ ਬਹੁਤ ਮਦਦ ਕੀਤੀ ਜਾਵੇ।
ਸੀਵੀਐਚ ਕਲਾਨੌਰ ਵਿਖੇ ਨਾ ਜਦੋਂ ਵੀ ਇਹ ਭਾਜੀ ਹੋਣੀ ਸਾਡੇ ਕੋਲ ਆਏ ਨੇ, ਮਤਲਬ ਮਹਿਰ ਨਹੀਂ ਸੀਗੇ, ਆਪਣੇ ਪੰਜਾਬੀ ਭਰਾ, ਉਹਨਾਂ ਨੇ ਆ ਕੇ ਦਿੱਤੀ ਜਾਣਕਾਰੀ ਕਿ ਇਸ ਪਿੰਡ ਦੇ ਜਿਹੜੇ ਆ ਉਹ ਗੁਜਰਾਂ ਦੇ ਜਾਨਵਰ ਜਿਹੜੇ ਆ ਉਹ ਮਰਦੇ ਪਏ ਨੇ। ਅਸੀਂ ਉਸੇ ਵੇਲੇ ਆ ਕੇ ਨਾਲ ਆਪਣੇ ਇੱਕ ਐਟਰੋਪਿਨ ਤੇ ਮਿਥਿਲੀਨ ਬਲੂ ਸਾਡੇ ਕੋਲ ਸੋਲੂਸ਼ਨ ਪਿਆ ਸੀਗਾ, ਆਪਾਂ ਨਾਲ ਲੈ ਆਏ, ਕਿਉਂਕਿ ਜੋ ਵੀ ਉਹਨਾਂ ਨੇ ਸਾਨੂੰ ਹਿਸਟਰੀ ਦਿੱਤੀ ਹੈ ਕਿ ਚਰੀ ਦੀ ਇਹਨਾਂ ਨੇ ਉੱਥੋਂ ਚਾਰਾ ਕਰਵਾਇਆ ਤਾਂ ਚਰੀ ਜਿਹੜੀ ਉਹ ਖਾ ਲਈ ਸਾਰੇ ਡੰਗਰਾਂ ਨੇ। ਅਸੀਂ ਸਾਇਨਾਈਡ ਪੋਇਜ਼ਨਿੰਗ ਦਾ ਡਾਇਗਨੋਸਿਸ ਲੈਂਦੇ ਹੋਏ ਸਨੈਪਚੈਟ ਆਪਾਂ ਆ ਕੇ ਫਸਟ ਏਡ ਟ੍ਰੀਟਮੈਂਟ ਜਿਹੜਾ ਉਹਨੂੰ ਦਿੱਤਾ, ਨਾਲ ਆਪਾਂ ਨਾਰਮਲ ਸਲਾਈਨ ਦੀ ਫਲੂਇਡ ਥੈਰੇਪੀ ਇਹਦੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਮੈਡੀਸਿਨ ਲਿਖਵਾ ਕੇ ਉਹ ਸਾਰੀ ਮੈਡੀਸਿਨ ਮੰਗਵਾ ਕੇ ਸਾਰਿਆਂ ਨੂੰ ਆਪਾਂ ਮਿਥਿਲੀਨ ਬਲੂ ਤੇ ਜਿਹੜੀ ਐਟਰੋਪੀਨ ਆ ਬਣਦੀ ਡੋਜ਼ ਨਾਲ ਨਾਰਮਲ ਸਲਾਈਨ ਸਾਰਿਆਂ ਨੂੰ ਦਿੱਤਾ। ਐਂਡ ਲਾਉਣ ਤੋਂ ਬਾਅਦ ਜਿਹੜਾ ਵਾ ਉਹ ਕੋਈ ਵੀ ਜਾਨਵਰ ਜਿਹੜਾ ਉਹਦੀ ਮੌਤ ਨਹੀਂ ਹੋਈ। ਉਸ ਤੋਂ ਪਹਿਲਾਂ ਜਿਹੜੀਆਂ ਮੌਤਾਂ ਸੀਗੀਆਂ ਉਹ 5-7 ਜਾਨਵਰਾਂ ਦੀ ਹੋਈਆਂ। ਟੋਟਲ ਕੋਈ 15-16 ਜਾਨਵਰ ਸੀਗੇ ਜਿਹੜੇ ਉਹ ਬਿਮਾਰ ਸੀਗੇ ਜ਼ਿਆਦਾ। ਉੱਦਾਂ ਕੁੱਲ 25 ਜਾਨਵਰਾਂ ਨੂੰ ਇਹ ਚਰਾਣ ਗਏ ਸੀ, ਉਹ 'ਚ 15 ਕੁ ਜਿਹੜਾ ਜਿਨ੍ਹਾਂ ਨੇ ਚਾਰਾ ਜ਼ਿਆਦਾ ਖਾ ਲਿਆ ਸੀ, ਜ਼ਿਆਦਾ ਬਿਮਾਰ ਹੋਏ, ਉਹਨਾਂ ਚੋਂ 6-7 ਜਾਨਵਰਾਂ ਦੀ ਮੌਤ ਹੋ ਚੁੱਕੀ ਸੀ। ਉਸ ਤੋਂ ਬਾਅਦ ਟ੍ਰੀਟਮੈਂਟ ਕਰਨ ਤੋਂ ਬਾਅਦ ਜਿੰਨੇ ਜਾਨਵਰ ਸੀ ਉਹ ਸਾਰੇ ਮੌਕੇ ਤੇ, ਕਿਉਂਕਿ ਟਾਈਮ ਤੇ ਟ੍ਰੀਟਮੈਂਟ ਹੋ ਗਿਆ, ਉਹ ਸਾਰੇ ਹੁਣ ਜਿਹੜੇ ਉਹ ਤੰਦਰੁਸਤ ਨੇ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।